ਪਠਾਨਕੋਟ ਦੇ ਹਲਕਾ ਸੁਜਾਨਪੁਰ ਦੇ ਵਿੱਚ ਪੈਂਦਾ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਦੇ ਪੁਲ ਦੀ ਖਸਤਾ ਹਾਲਤ ਨੂੰ ਲੈ ਕੇ ਸਾਡੀ ਚੈਨਲ ਦੀ ਟੀਮ ਵੱਲੋਂ ਦੌਰਾ ਕੀਤਾ ਤਾਂ ਵੇਖਿਆ ਕਿ ਇੱਥੇ ਖਸਤਾ ਹਾਲਤ ਪੁਲ, ਜਿਸ ਦੇ ਚੱਲਦੇ ਪਿਛਲੇ ਕਾਫੀ ਸਮੇਂ ਤੋਂ ਕ੍ਰੈਸ਼ਰਾਂ ਦੀਆਂ ਹੈਵੀ ਲੋਡਡ ਗੱਡੀਆਂ ਨਿਕਲਦੀਆਂ ਸੀ ਤੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਜਿਸ ਦੇ ਚੱਲਦੇ ਜਿੱਥੇ ਲੋਕਾਂ ਨੇ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਤੇ ਸਾਡੀ ਚੈਨਲ ਦੀ ਟੀਮ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਚੱਲਦੇ ਦਿਖਾਇਆ ਗਿਆ, ਜਿਸ ਦੇ ਚੱਲਦੇ ਵਿਭਾਗ ਜਾਗਿਆ ਤੇ ਇਸ ਪੁਲ ਦੇ ਉੱਪਰ ਆ ਕੇ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਇਸ ਖਸਤਾ ਹਾਲਤ ਪੁਲ ਨੂੰ ਬੰਦ ਕਰਵਾ ਦਿੱਤਾ ਤਾਂ ਕਿ ਇੱਥੋਂ ਕੋਈ ਵੀ ਹੈਵੀ ਲੋਡਡ ਗੱਡੀ ਜਾਂ ਫੋਰ ਵੀਲਰ ਨਾ ਨਿਕਲ ਸਕੇ ਤੇ ਨਾ ਹੀ ਇੱਥੇ ਕੋਈ ਵੱਡਾ ਹਾਦਸਾ ਵਾਪਰ ਸਕੇ। ਜਿਹਦੇ ਚੱਲਦੇ ਮੌਕੇ ਤੇ ਪੁੱਜੇ ਮਾਈਨਿੰਗ ਵਿਭਾਗ ਦੇ ਅਫਸਰ ਨਾਲ ਸਾਡੀ ਗੱਲਬਾਤ ਹੋਈ ਤਾਂ ਉਹਨਾਂ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਇਸ ਪੁਲ ਦੀ ਖਸਤਾ ਹਾਲਤ ਸੀ ਤਾਂ ਹੁਣ ਇੱਕ ਤਰਫ ਤੋਂ ਇਹ ਕਮਜ਼ੋਰ ਤੇ ਗਿਰ ਵੀ ਚੁੱਕਾ ਹੈ। ਉਹਨਾਂ ਵੱਲੋਂ ਖਬਰ ਦੇਖਣ ਤੋਂ ਬਾਅਦ ਇੱਥੇ ਪਹੁੰਚ ਇਸ ਪੁਲ ਦੇ ਦੋਨੋਂ ਤਰਫ ਜਿੱਥੇ ਮਿੱਟੀ ਡਲਵਾ ਕੇ ਬੈਰੀਕੇਡ ਲਗਾ ਇਸ ਨੂੰ ਬੰਦ ਕਰਵਾ ਦਿੱਤਾ ਤਾਂ ਕਿ ਇੱਥੋਂ ਹੈਵੀ ਲੋਡਡ ਗੱਡੀਆਂ ਨਾ ਆ ਜਾ ਸਕਣ ਤੇ ਕੋਈ ਵੀ ਵੱਡਾ ਹਾਦਸਾ ਨਾ ਵਾਪਰ ਸਕੇ। ਤੇ ਉਹਨਾਂ ਨੇ ਤਾੜਨਾ ਵੀ ਕੀਤੀ, ਅਗਰ ਕੋਈ ਇੱਥੋਂ ਹੈਵੀ ਲੋਡਡ ਗੱਡੀ ਜਾਂ ਫੋਰ ਵੀਲਰ ਲੈ ਕੇ ਆਉਂਦਾ ਜਾਂਦਾ ਹੈ ਔਰ ਇਸ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਉੱਪਰ ਵਿਭਾਗੀ ਤੌਰ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸ਼ੇਖਰ ਤੇ।
ਕਿਹੜਾ ਡਿਪਾਰਟਮੈਂਟ ਹੈ ਜੀ?
Mining department.
ਇਹ ਪੁਲ ਨੂੰ ਜਿਹੜਾ ਬੰਦ ਕੀਤਾ ਗਿਆ, ਕੀ ਕਾਰਨ ਹੈ?
ਸਰ, ਐਕਚੁਅਲੀ ਕੀ ਹੋ ਰਿਹਾ ਸੀਗਾ ਕਿ ਜਿਹੜਾ ਇਹਦਾ ਕੰਡੀਸ਼ਨ ਹੈ ਨਾ ਪੁਲ ਦੀ, ਪਿਛਲੇ ਇੱਕ ਦੋ ਦਿਨ ਤੋਂ ਜ਼ਿਆਦਾ ਹੀ ਕੁਝ ਖਰਾਬ ਹੋ ਗਈ ਸੀਗੀ। ਲੋਕਲ ਗੱਡੀਆਂ ਜਿਹੜੀ ਜਾ ਰਹੀਆਂ ਆ ਰਹੀਆਂ ਹੈਗੀਆਂ, ਉਹਨਾਂ ਨੂੰ ਕਾਫੀ ਦਿੱਕਤ ਆ ਰਹੀ ਸੀਗੀ, ਕਿਉਂਕਿ ਹੁਣ ਇੱਕ ਸਾਈਡ ਤੋਂ ਕੀ ਹੋ ਗਿਆ ਕਿ ਪੁਲ ਹੀ ਟੁੱਟਣ ਲੱਗ ਪਿਆ ਹੈਗਾ। ਤੇ ਹੁਣ ਉਹਦੀ ਉਸ ਚੱਕਰ 'ਚ ਕੀ ਆ, ਆਪਾਂ ਪੁਲ ਨੂੰ ਥੋੜ੍ਹਾ ਜਿਹਾ ਬੰਦ ਕਰਵਾਤਾ ਤੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਇਨਫੋਰਮ ਕਰਤਾ ਕਿ ਅੱਗੇ ਸਟੈਪ ਲੈ।
ਸਰ, ਜਿਸ ਤਰ੍ਹਾਂ ਦੇਖਿਆ ਕਿ ਇੱਥੋਂ ਹੈਵੀ ਗੱਡੀਆਂ ਜਿਹੜੀਆਂ ਲੋਡਡ ਗੱਡੀਆਂ ਨਿਕਲਦੀਆਂ ਕ੍ਰੈਸ਼ਰ ਤੋਂ, ਜਿਹੜੀਆਂ ਕ੍ਰੈਸ਼ਰ ਭਰ ਕੇ ਆਉਂਦੀਆਂ, ਲੱਗਦਾ ਨਹੀਂ ਕੋਈ ਵੱਡਾ ਹਾਦਸਾ ਵਾਪਰ ਸਕਦਾ ਅਗਰ ਬੰਦ ਨਾ ਹੁੰਦਾ ਤਾਂ?
ਜੀ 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 ਉਸੀ ਉਸੀ ਕਰਕੇ ਹੀ, ਉਸੀ ਚੀਜ਼ ਨੂੰ ਆਪਾਂ ਬੰਦ ਕਰਨ ਲਈ ਲੋਕਲ ਨੂੰ ਜਾਣ ਦੇਣ ਦੇ ਆ। ਜਿਹੜੇ ਮੋਟਰ ਬਾਈਕਸ ਹੈਗੇ ਆ, ਲਾਈਟ ਵਹੀਕਲਸ ਹੈਗੇ ਆ, ਉਹ ਚੱਲ ਜਾਣਗੇ, ਲੇਕਿਨ ਕੋਈ ਵੀ ਹੈਵੀ ਵਹੀਕਲਸ ਇੱਥੋਂ ਨਹੀਂ ਜਾਏਗਾ।
ਜੇ ਸਰ ਕ੍ਰੈਸ਼ਰ ਹੱਟੀ ਵੱਲੋਂ ਰਸਤਾ ਖੋਲ੍ਹ ਲਿਆ ਜਾਂਦਾ, ਫਿਰ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਫਿਰ ਆਪਾਂ ਜੋ ਵੀ ਅ, ਉੱਚ ਅਧਿਕਾਰੀਆਂ ਨੂੰ ਦੱਸਿਆ ਜਾਏਗਾ, ਆਪਾਂ ਉਸ ਹਿਸਾਬ ਨਾਲ ਕਾਰਵਾਈ ਆਰੰਭ ਲਾਂਗੇ।
ਬੇੜੀ ਬਜ਼ੁਰਗ ਹੈ ਜੀ।
ਸਰ, ਕਿਹਨੇ ਪੁਲ ਬੰਦ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਤੇ ਪ੍ਰਸ਼ਾਸਨ ਨੇ ਇੱਕ ਬੜਾ ਵਧੀਆ ਕਦਮ ਚੁੱਕਿਆ ਜਿਹੜਾ ਅੱਜ ਮਤਲਬ ਪੁਲ ਬੰਦ ਕੀਤਾ। ਉਹ ਵੀ ਤਾਂ ਬੰਦ ਕੀਤਾ ਇਹਨਾਂ ਨੇ ਕਿਉਂਕਿ ਹੁਣ ਤੇ ਪੁਲ ਤੁਹਾਡੀ ਸਾਹਮਣੇ ਹੈ, ਦਇਨੀय ਮਤਲਬ ਹੱਦ ਹੀ ਖਤਮ ਹੋ ਗਈ ਹੈ, ਤੇ ਫਿਰ ਜਾ ਕੇ ਇਹਨਾਂ ਨੇ ਬੰਦ ਕੀਤਾ। ਤੇ ਸਾਨੂੰ ਪ੍ਰੋਟੈਸਟ ਕਰਦੇ ਕਾਫੀ ਟਾਈਮ ਹੋ ਗਿਆ ਸੀਗਾ, ਤੇ ਇਹ ਹੁਣ ਦੇਖ ਲਓ ਤੁਹਾਡੇ ਸਾਹਮਣੇ ਅੱਜ ਚਲੋ ਪ੍ਰਸ਼ਾਸਨ ਨੇ ਬੜਾ ਸੋਹਣਾ ਕੰਮ ਕੀਤਾ ਜਿਹੜਾ ਗੱਡੀਆਂ ਵਾਪਸ ਮੂਵ ਕੀਤੀਆਂ ਨੇ ਇਹਨਾਂ ਨੇ, ਬਹੁਤ ਵਧੀਆ ਕੰਮ ਕੀਤਾ। ਅਸੀਂ ਤੇ ਫਿਰ ਵੀ ਲੰਬੇ ਸਮੇਂ ਤੋਂ ਮਤਲਬ ਪ੍ਰੋਟੈਸਟ ਕਰਦੇ ਆ ਰਹੇ ਕਿ ਰੋਡ ਦਾ ਵੀ ਦਇਨੀय ਹਾਲਤ ਹੋਈ ਨਹੀਂ ਹੈ, ਜਿੰਨੇ ਜਿੰਨੇ ਭਾਰੀ ਲੋ ਮਤਲਬ ਲੋਡ ਜਾ ਰਹੇ ਨੇ ਇੱਥੋਂ, ਤੇ ਬੜਾ ਹੀ ਨੁਕਸਾਨ ਹੋ ਰਿਹਾ ਸੀਗਾ। ਰਾਤ ਨੂੰ ਤੇ ਹਲਿਆ ਹਲਿਆ ਹੀ ਹੋ ਜਾਂਦੀ ਇੱਥੇ, ਗੱਡੀਆਂ ਦਾ ਪਤਾ ਨਹੀਂ ਲੱਗਦਾ ਕੋਈ। ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਡੇਢ ਦੋ ਹਜ਼ਾਰ ਗੱਡੀ ਜਿਹੜੀ ਹੈ ਨਾ, ਇਦਾਂ ਹੀ ਮਤਲਬ ਅਪ ਡਾਊਨ ਹਲਿਆ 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 ਮਚੀ ਹੁੰਦੀ ਆ। ਜਿਹੜਾ ਹੁਣ ਹੋਇਆ ਕੰਮ, ਜਿਹੜਾ ਅੱਜ ਪ੍ਰਸ਼ਾਸਨ ਨੇ ਸਟੈਪ ਚੁੱਕਿਆ, ਇਹੀ ਸਟੈਪ ਜਿਹੜਾ ਨਾ ਇਹ ਪਹਿਲਾਂ ਚੁੱਕਿਆ ਹੁੰਦਾ ਤੇ ਇਹ ਐਡਾ ਵੱਡਾ ਕੰਮ ਨਹੀਂ ਹੋਣਾ। ਇਹ ਹੈ ਕਿ ਚਲੋ ਹਜੇ ਵੀ ਹਾਦਸਾ ਹੋਣ ਤੋਂ ਰੁਕ ਸਕਦਾ।
ਤੁਹਾਡੇ ਸਾਹਮਣੇ ਹੀ ਹੈ, ਪੁਲ ਦੀ ਤੁਸੀਂ ਕੰਡੀਸ਼ਨ ਦੇਖੀ ਲਈ ਹੋਣੀ ਹੈ। ਬਾਕੀ ਮੇਰੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਇਹੀ ਜਿਹੜਾ ਮਤਲਬ ਇਦਾਂ ਹੀ ਬੰਦ ਹੋਣਾ ਹੀ ਚਾਹੀਦਾ ਹੈ।
ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਰਾਤੀ ਕਾਫੀ ਗੱਡੀਆਂ ਜਿਹੜੀਆਂ ਕ੍ਰੈਸ਼ਰ ਦੀਆਂ ਲੋਡ ਹੋ ਕੇ ਜਾਂਦੀਆਂ ਨੇ, ਪੰਜਾਬ ਸਰਕਾਰ ਵੱਲੋਂ ਤੇ ਮਾਈਨਿੰਗ ਤੇ ਪਾਬੰਦੀ ਲਗਾ ਰੱਖੀ ਹੈ।
ਜੀ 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 ਜੀ
ਕਿਸ ਤਰ੍ਹਾਂ ਜਾਂਦਾ ਹੈ ਮਾਲ, ਕਿਸ ਤਰ੍ਹਾਂ ਤਿਆਰ
ਸਰ, ਇਹਦੇ ਬਾਰੇ ਇਹ ਤੇ ਪ੍ਰਸ਼ਾਸਨ ਜਾਣਦਾ ਜਾਂ ਕ੍ਰੈਸ਼ਰ ਮਾਈਨਿੰਗ ਜਾਂ ਮਾਈਨਿੰਗ ਮਾਫੀਆ ਜਿਹੜੇ ਨੇ ਉਹ ਜਾਣਦੇ ਹੈਗੇ ਆ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਹੈਗਾ ਸਰ।
ਕੀ ਲੱਗਦਾ ਇਸ ਨਾਲ ਲਗਾਮ ਲੱਗੇਗੀ ਜਿਸ ਤਰ੍ਹਾਂ ਇਹ ਬੰਦ ਹੋ ਗਿਆ?
ਹਾਂ, ਮੇਰੇ ਹਿਸਾਬ ਨਾਲ ਤੇ ਹੁਣ ਲੱਗਣੀ ਚਾਹੀਦੀ ਸਰ।